ਗਿਆ ਵਾ ਇੱਥੇ ਪਹਿਲਾਂ।
ਓ ਵਾਹਿਗੁਰੂ। ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਆਪਣੇ ਨੂੰ। ਤੇ ਇੱਕ ਗਾਂ ਕੈਮਰੇ ਸਾਹਮਣੇ ਤੁਹਾਨੂੰ ਨਜ਼ਰ ਆਉਂਦੀ ਆ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਮਲਕਪੁਰ ਦੇ ਵਿੱਚ ਆਪਾਂ ਖੜ੍ਹੇ ਆ। ਤੇ ਇੱਕ ਗਾਂ ਦੀ ਹੋਰ ਆਪਾਂ ਜਾਨ ਬਚਾਈ ਆ। ਘੱਟੋ ਘੱਟ 2.5 ਸਾਲ ਤੋਂ ਰਿਪੀਟਰ ਚੱਲਣ ਡਈ ਸੀ ਇਹ। ਪਤਾ ਨਹੀਂ ਕਿੰਨੀ ਕੁ ਵਾਰੀ ਇਹ ਗੱਭਣ ਹੋਈ ਹੈ ਪਹਿਲਾਂ, ਕਿੰਨੀ ਕੁ ਵਾਰੀ ਇਹਨੂੰ ਟੀਕੇ ਲੱਗੇ ਨੇ, ਕਿੰਨੀ ਕੁ ਵਾਰੀ ਇਹ ਵੱਛੇ ਕੋ ਬਣੀ ਆ, ਤੇ ਰੱਬ ਹੀ ਜਾਣਦਾ ਵਾ। ਬਾਕੀ ਇਹ ਕਿ ਅੱਜ ਆਪਾਂ 2 ਮਹੀਨਿਆਂ ਦੇ ਪਲੱਸ ਚੈੱਕ ਕਰ ਦਿੱਤੀ ਹੈ ਵੀ ਪਾਸ ਕਰਤੀ ਅੱਜ। ਤੇ ਕਿਰਪਾ ਹੋ ਗਈ ਹੈ ਸੱਚੇ ਪਾਤਸ਼ਾਹ ਦੀ ਕਿ ਇੱਕ ਗਾਂ ਦੀ ਜਾਨ ਬਚ ਗਈ ਹੈ ਹੋਰ। ਤੇ 2.5 ਸਾਲ ਤੋਂ ਰਿਪੀਟਰ ਸੀ ਇਹ ਗਾਂ। ਤੇ ਬਾਕੀ ਕਰਾਂਗੇ ਵੀਰ ਦੇ ਨਾਲ ਵੀ ਗੱਲਬਾਤ, ਉਹ ਵੀ ਦੱਸੂਗਾ ਜਿਹਦੀ। ਦੋ ਹੀ ਜਾਨਵਰ ਆ ਵੀਰ ਕੋਲ ਤੇ ਅੱਧਾ ਕਿਲੋ ਦਿੰਦੀ ਗਾਂ ਦੁੱਧ ਸਾਰਾ ਹੀ ਇਹ। ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੀ ਅੱਧਾ ਕਿਲੋ ਦੁੱਧ ਦੇਣ ਡਈ ਆ, ਮੰਨ ਲਓ ਇਹ ਨਾ ਗੱਭਣ ਹੁੰਦੀ ਤੇ ਇਹਦਾ ਕੋਈ ਹਾਲ ਨਹੀਂ, ਨਾ ਤੇ ਇਹਨੂੰ ਕਿਸੇ ਨੇ ਕਰਨਾ ਸੀ ਤੇ ਨਾ ਗਾਂਹ ਜੋਗੀ ਨਾ ਪਛਾਂ ਜੋਗੀ, ਹਨਾ। ਤੇ ਕੀ ਹਾਲਾਤ ਹੋਣੇ ਸੀ ਇਹਦੇ, ਹਨਾ। ਤੇ ਚਲੋ ਅੱਜ ਮਿਹਰ ਹੋ ਗਈ ਉਹਦੀ ਕਿ ਗੱਭਣ ਹੋ ਗਈ, ਇਹਦੀ ਜ਼ਿੰਦਗੀ ਬਚ ਗਈ ਹੈ, ਜਾਨ ਬਚ ਗਈ ਹੈ। ਤੇ ਬਾਕੀ ਵੀਰ ਨਾਲ ਵੀ ਕਰਾਂਗੇ ਗੱਲ ਆਉਂਦਾ ਤੇ। ਓਕੇ ਆ ਜੀ। ਹਾਂਜੀ, ਲਓ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹਾਂਜੀ, ਪਿੰਡ ਕਿਹੜਾ ਭਲਾ ਆਪਣਾ ਵੀਰ ਜੀ?
ਪਿੰਡ ਸਾਡਾ ਮਲਕਪੁਰ ਜੀ।
ਮਲਕਪੁਰ, ਜ਼ਿਲ੍ਹਾ ਗੁਰਦਾਸਪੁਰ, ਹਾਂ। ਤੇ ਕਿੰਨਾ ਟਾਈਮ ਹੋ ਗਿਆ ਜੀ ਇਹ ਗਾਂ ਨੂੰ?
ਭਾਜੀ, ਇਹਨੂੰ ਤੇ 2.5-3 ਸਾਲ ਹੀ ਮਤਲਬ ਹੋ ਗਏ ਸੀ, ਬਹੁਤ ਡਾਕਟਰਾਂ ਨੂੰ ਦਿਖਾਇਆ। ਹਾਂ, ਹਾਂ। ਤੇ ਨਹੀਂ ਗੱਲ ਬਣੀ, ਤੇ ਫਿਰ ਢਿੱਲੋਂ ਸਾਹਿਬ ਤੁਹਾਨੂੰ ਸੱਦਿਆ ਤੇ ਹੁਣ ਤੁਹਾਡੇ ਕੋਲ ਫਿਰ।
ਅੱਛਾ, ਮਤਲਬ 2.5-3 ਸਾਲ ਹੋ ਗਏ ਆ ਤੇ ਕਾਫੀ ਡਾਕਟਰਾਂ ਨੇ ਜ਼ੋਰ ਜ਼ਾਰ ਲਾਇਆ। ਹਾਂਜੀ। ਮਤਲਬ ਅਣਗਿਣਤੀ ਵਾਰੀ ਬਣੀ ਆ, ਕੋਈ ਗਿਣਤੀ ਨਹੀਂ।
ਸਾਡਾ ਨਹੀਂ ਉੱਥੇ ਆਪਣਾ ਗਊਸ਼ਾਲਾ 'ਚ।
ਆਹੋ, ਜਦੋਂ ਫਿਰ ਦੁੱਧ ਅੱਧਾ ਕਿਲੋ ਦੇਣ ਡਈ, ਜੇ ਨਾ ਕਿਸੇ ਬੰਨੇ ਲੱਗਦੀ, ਨਾ ਇਹ ਗੱਭਣ ਹੁੰਦੀ ਤੇ ਫਿਰ ਇਹਦਾ ਕੋਈ ਹਾਲ ਨਹੀਂ ਗਾਂ ਦਾ।
ਉਹ ਤੁਹਾਨੂੰ ਤਾਂ ਜੇ ਤੁਹਾਨੂੰ ਕਿਸੇ ਨੇ ਦੱਸ ਪਾਈ ਤੁਹਾਡੀ ਵੀ ਉਹ ਡਾਕਟਰ ਸਾਹਿਬ ਵਧੀਆ ਨੇ।
ਚਲੋ, ਯਕੀਨ ਹੀ ਉਦਾਂ ਵੀਰ ਤੇ ਆਪਣੇ ਤੇ ਪੂਰਾ।
ਤੇ ਬਸ ਫਿਰ ਤੁਸੀਂ ਹੁਣ ਕਿਰਪਾ ਕਰਤੀ ਆ, ਚਲੋ।
ਤੇ ਕਿਰਪਾ ਉਹਦੀ ਸੱਚੇ ਪਾਤਸ਼ਾਹ ਦੀ, ਹੁਣ ਉਹਦੀ ਕਿਰਪਾ ਜਿਹਨੇ ਇਹ ਸਾਰਾ ਕੁਝ ਕੀਤਾ ਵਾ।
ਪਰ ਵੇਖੋ ਜੀ, ਇਹ ਵੀਰ ਦੀ ਸਪੋਰਟ ਕਰੋ, ਬਹੁਤ ਵਧੀਆ ਡਾਕਟਰ ਨੇ। ਪਹਿਲੇ ਬਹੁਤ ਡਾਕਟਰਾਂ
ਬੋਲੇ, ਬੋਲੇ, ਖੁੱਲ੍ਹ ਕੇ ਸਾਰੀ
ਗੱਲ ਬਣੀ। ਇਹ ਡਾਕਟਰ ਨੇ ਬਹੁਤ 3-4 ਸਾਲਾਂ ਦੇ ਮੇਰੇ ਹਿਸਾਬ ਨਾਲ ਵੀ ਮਤਲਬ ਹੁਣ ਬਣਾਤੀ ਗਾਂ ਸਾਡੀ।
ਮਤਲਬ ਇੰਨਾ ਇਹ ਰਿਕਾਰਡ ਹੀ ਟੁੱਟਿਆ 3 ਸਾਲ।
ਹਾਂਜੀ, ਹਾਂਜੀ।
ਵੇਖੋ, ਟਾਈਮ ਦਾ ਵੀ ਇੰਨੇ ਚਿਰ ਦੀ ਰਿਪੀਟਰ ਆ ਕਿ ਟਾਈਮ ਦਾ ਵੀ ਪੂਰਾ ਨਹੀਂ ਪਤਾ ਕਿ ਕਿੰਨੇ ਚਿਰ ਦੀ ਰਿਪੀਟਰ ਆ। ਆਪਾਂ ਇੱਕ ਅੰਦਾਜ਼ੇ ਨਾਲ 2.5-3 ਸਾਲ ਕਹਿਣ ਡਏ ਆਂ, ਹੋ ਸਕਦਾ ਇਹਨੂੰ ਸਮਾਂ ਵੱਧ ਹੋਵੇ, ਪਰ ਜਿਹੜੀ ਗਿਣਤੀ ਬਣਦੀ ਵੱਛੇ ਕੋ ਵੀ ਕਿੰਨੀ ਵਾਰੀ ਬਣੀ ਆ, ਤੇ ਡਾਕਟਰਾਂ ਵੀ ਤਿੰਨਾਂ ਚੌਹਾਂ ਨੇ ਜ਼ੋਰ ਲਾਇਆ। ਸਹੀ ਗੱਲ ਆ ਨਾ ਵੀਰ ਜੀ?
ਹਾਂਜੀ, ਹਾਂਜੀ।
ਇਦਾਂ ਹੀ ਆ ਨਾ? ਤੇ ਬਾਕੀ ਅੱਜ ਕਿੰਨੇ ਬਣਾਈ ਆ ਗਾਂ, ਫਿਰ ਇਹ ਵੀ ਦੱਸ ਦਿਓ।
ਆਹ ਢਿੱਲੋਂ ਸਾਹਿਬ ਹੁਣਾਂ ਨੂੰ ਸਪੋਰਟ ਦੱਬ ਕੇ ਸਾਰੇ ਕਰੋ ਤੇ ਇਹਨਾਂ ਨੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਸਪੋਰਟ ਕਰਨ ਬੰਦੇ ਨਾ। ਕਿਉਂਕਿ ਜੇ ਗਾਂ ਦੀ ਨਾ ਆਪਾਂ ਇਹ ਅੱਧਾ ਕਿਲੋ ਦੁੱਧ ਦੇਣ ਡਈ ਆ।
ਮਤਲਬ ਵੀ ਇੰਨੀ ਮਿਹਨਤ ਕਰਕੇ ਸਾਡਾ ਮਤਲਬ ਗਾਂ ਬਣਾਤੀ ਆ।
ਕਿੰਨੀ ਮਿਹਨਤ ਕੀਤੀ ਆ ਨਾ।
ਖੁਸ਼ੀ, ਬਹੁਤ ਖੁਸ਼ੀ ਆ ਜੀ।
ਬਹੁਤ ਖੁਸ਼ੀ ਹੋਈ ਕਿਉਂਕਿ
ਚਲੋ ਜੀ, ਆਪਾਂ ਤਾਂ ਛੱਡਦੇ ਨਹੀਂ, ਆਪਾਂ ਤੇ ਆਖਣ ਡਏ ਵੀ ਵੇਚ ਕੇ ਛੱਡਦੀ ਆ ਬਾਹਰ।
ਵੇਖ ਤਾਂ ਵਿਕਣਾ ਇਹਦਾ ਅੱਧਾ ਕਿਲੋ ਦੁੱਧ ਇਹਦਾ ਦੇਣਾ ਵੀ ਕਿੰਨੇ ਕੁਝ ਨਹੀਂ ਸੀ, ਹਨਾ? ਤੇ ਇਹਦੀ ਗਾਂ ਦੀ ਅੱਜ ਜਾਨ ਬਚੀ ਆ।
ਬਾਕੀ ਬਾਈ ਜੀ, ਜਿਹੜਾ ਵੀਡੀਓ ਦੇਖੇਗਾ, ਬਾਈ ਦੀ ਸਪੋਰਟ ਕਰੋ ਰੱਜ ਕੇ। ਬਹੁਤ ਵਧੀਆ ਡਾਕਟਰ ਸਾਹਿਬ ਨੇ। ਹਾਂ, ਹਾਂ। ਢਿੱਲੋਂ ਸਾਹਿਬ ਢਿੱਲਵਾਂ ਦੇ ਨੇ ਤੇ ਰੱਜ ਕੇ ਸਪੋਰਟ ਕਰੋ ਇਹਨਾਂ।
ਕਰ ਲਓ ਇੱਕ ਦੋ ਭਰਾ ਬਾਰੇ ਹੋਰ ਗੱਲਬਾਤ, ਬਾਕੀ ਸਮਾਪਤੀ ਕਰੀਏ। ਕੰਮਕਾਰ ਕਿਵੇਂ ਲੱਗਦਾ, ਤਜਰਬਾ ਕਿਵੇਂ ਲੱਗਦਾ ਵੀਰ ਦਾ?
ਵਧੀਆ, ਵਧੀਆ ਭਾਜੀ, ਬਹੁਤ ਤਜਰਬਾ।
ਕੋਈ ਦੂਜਿਆਂ ਨਾਲੋਂ ਫਰਕ ਜਾਪਦਾ ਨਾ?
ਬਹੁਤ ਜ਼ਿਆਦਾ ਜੀ, ਸਾਡੇ ਪਿੰਡ ਦੇ ਮਤਲਬ ਇਹੀ ਜ਼ਿਆਦਾ ਹੁਣ ਆਉਂਦੇ ਆ ਸਾਨੂੰ ਤੇ ਆਪਾਂ ਦੂਜਿਆਂ ਡਾਕਟਰ ਤੋਂ ਦਿਖਾਉਂਦੇ ਰਹੇ ਜੀ।
ਹਾਂ, ਚਲੋ।
ਢਿੱਲੋਂ ਸਾਹਿਬ ਦੀ ਦੱਸ ਪਾਈ ਪਿੰਡੋਂ ਗਏ ਬੰਦੇ ਨੇ ਤੇ ਫਿਰ ਮਹਾਰਾਜ ਦੀ ਕਿਰਪਾ ਹੋ ਗਈ ਜੇ ਨਾ ਕਰਤੀ ਜੇ ਢਿੱਲੋਂ ਸਾਹਿਬ ਨੇ।
ਬਾਕੀ ਬਹੁਤ ਬਹੁਤ ਧੰਨਵਾਦ ਆ ਭਰਾ ਦਾ। ਖੁਸ਼ ਆ ਨਾ ਕੰਮ ਤੋਂ ਮੇਰਾ ਵੀਰ? ਓਕੇ, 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 ਮੇਰਾ ਭਰਾ, ਧੰਨਵਾਦ ਬਹੁਤ ਬਹੁਤ। ਕੋਈ ਗੱਲ ਨਹੀਂ, ਜਾਓ ਮੇਰਾ ਵੀਰ ਤੁਸੀਂ, ਕੋਈ ਚੱਕਰ ਨਹੀਂ, ਬਾਕੀ ਮੈਂ ਗੱਲ ਕਰ ਲੈਣੀ ਆ ਵੀ। ਤੇ ਆ ਫਿਰ ਗਾਂ ਫਿਰ ਤੁਹਾਨੂੰ ਦੱਸ ਦਿੰਦੇ ਆ ਕਿ ਜਾਂਦੀ ਜਾਂਦੀ ਵਾਰੀ ਵੀਰ ਨਾਲ ਤੁਸੀਂ ਗੱਲ ਭਰਾ ਦੀ ਸੁਣ ਈ ਲਈ ਆ ਕਿ ਯਾਰ ਅੱਕ ਜਾਂਦੇ ਆ ਲੋਕ, ਟਾਈਮ ਬੜਾ ਹੋ ਜਾਂਦਾ, ਇਹਦਾ ਕੋਈ ਟਾਈਮ ਦਾ ਵੀ ਨਹੀਂ ਪਤਾ, ਟਾਈਮ ਕਿੰਨਾ ਮਤਲਬ ਕਿੰਨਾ ਹੋ ਗਿਆ। ਆਪਾਂ ਇੱਕ ਅੰਦਾਜ਼ੇ ਨਾਲ 2.5-3 ਸਾਲ ਕਹਿਣ ਡਏ ਆ, ਇਹ ਵੱਧ ਹੀ ਆ ਟਾਈਮ ਜੀ। ਤੇ ਗਿਣਤੀ ਕੋਈ ਨਹੀਂ ਹੁੰਦੀ ਇਹ ਚੀਜ਼ ਦੀ ਕਿੰਨੀ ਵਾਰੀ ਬਣੀ ਬੁਣੀ ਆ। ਤੇ ਇਹਨਾਂ ਦਾ ਵੀ ਸਬਰ ਸੰਤੋਖ ਹੀ ਇੰਨੇ ਚਿਰ ਤੋਂ ਹਨਾ ਗਾਂ ਦੀ ਸੇਵਾ ਕਰਨ ਡੇ, ਅੱਜ ਉਹ ਸੇਵਾ ਦਾ ਮੁੱਲ ਮੁੜ ਗਿਆ। ਬਾਕੀ ਤੁਸੀਂ ਭਰਾ ਦੀ ਵੀ ਗੱਲਬਾਤ ਸੁਣੀ ਆ ਤੇ ਮੇਰੇ ਭਰਾ ਸਪੋਰਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਪਿੰਡ ਮਲਕਪੁਰ, ਜ਼ਿਲ੍ਹਾ ਗੁਰਦਾਸਪੁਰ 'ਚ ਇੱਕ ਨਵਾਂ ਰਿਕਾਰਡ ਤੋੜਿਆ ਤੇ ਇੱਕ ਆਪਾਂ ਗਾਂ ਦੀ ਹੋਰ ਜਾਨ ਬਚਾਤੀ ਆ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਹੁਤੀ ਆਪਾਂ ਲੰਮੀ ਵੀਡੀਓ ਨਹੀਂ ਕਰਨੀ। ਸਪੋਰਟ ਕਰਿਆ ਕਰੋ ਮੇਰੇ ਵੀਰ, ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਤੱਕ ਵੀਡੀਓ ਪਹੁੰਚੇ ਤੇ ਉਹਦੀ ਵੀ ਆਪਾਂ ਹੈਲਪ ਕਰੀਏ, ਉਹਦੀ ਵੀ ਸਪੋਰਟ ਕਰੀਏ। ਬਾਕੀ ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਓਕੇ ਜੀ, ਬਾਏ।